ਹਾਂਜੀ ਸਰ, ਦੱਸ ਦਿਓ ਜੇ ਰੰਗਲਾ ਪੰਜਾਬ ਤਹਿਤ ਵੱਖ-ਵੱਖ ਪਿੰਡਾਂ 'ਚ ਵਿਕਾਸ ਕਾਰਜਾਂ ਲਈ ਕਿੰਨਾ ਫੰਡ ਜਾਰੀ ਕੀਤਾ ਵਾ ਤੇ ਕੀ ਕਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਧਾਨ ਸਭਾ ਹਲਕਾ ਕਾਦੀਆਂ ਦੀ ਪੰਚਾਇਤਾਂ ਦੇ ਲਈ ਬਹੁਤ ਖੁਸ਼ੀਆਂ ਵਾਲਾ ਦਿਨ ਹੈ, ਕਿਉਂਕਿ ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਨੇ 6 ਕਰੋੜ ਤੇ 75 ਲੱਖ ਦੇ ਜਿਹੜੇ ਅਮਾਉਂਟ ਆ ਉਹ ਰਿਲੀਜ਼ ਕੀਤੀ ਆ ਰੰਗਲਾ ਪੰਜਾਬ ਸਕੀਮ ਦੇ ਤਹਿਤ, ਤੇ ਬਾਕੀ ਕੁਝ ਪੈਸੇ ਜਿਹੜਾ ਵਿੱਤ ਕਮਿਸ਼ਨ 15ਵਾਂ ਉਹਦੇ ਪੈਸੇ ਆਏ ਨੇ, ਕੁਝ ਜ਼ਿਲ੍ਹਾ ਪ੍ਰੀਸ਼ਦ ਦੇ ਪੈਸੇ ਆਏ ਨੇ। ਸੋ 6.75 ਕਰੋੜ ਰੁਪਇਆ ਜਿਹੜਾ ਵਾ ਉਹ ਸਾਨੂੰ ਆਇਆ। ਜੇ ਮੈਂ ਇਹਦੀ ਤਕਸੀਮ ਕਰਾਂ ਤੇ ਬਲਾਕ ਧਾਰੀਵਾਲ 'ਚ 3 ਕਰੋੜ 16 ਲੱਖ ਤੇ 60 ਹਜ਼ਾਰ ਰੁਪਇਆ ਆਇਆ ਔਰ ਬਲਾਕ ਕਾਹਨੂੰਵਾਨ ਦੇ ਵਿੱਚ 3 ਕਰੋੜ ਤੇ 58 ਲੱਖ ਰੁਪਇਆ ਆਇਆ। ਸੋ ਇਹਦਾ ਕੁੱਲ ਜੋੜ ਕਰ ਲਈਏ ਤੇ 6 ਕਰੋੜ 74 ਲੱਖ ਤੇ 60 ਹਜ਼ਾਰ ਰੁਪਇਆ ਜਿਹੜਾ ਉਹਦਾ ਕੁੱਲ ਜੋੜ ਬਣਦਾ। ਸੋ ਅੱਜ ਵਧੀਆ ਗ੍ਰਾਂਟਾਂ ਜਿਹੜੀਆਂ ਸਾਡੀਆਂ ਸਾਰੀਆਂ ਪੰਚਾਇਤਾਂ ਨੂੰ ਜਾਰੀ ਕਰ ਦਿੱਤੀਆਂ ਗਈਆਂ ਨੇ। ਮੈਂ ਮਾਨ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਰੰਗਲੇ ਪੰਜਾਬ ਸਕੀਮ ਦੇ ਤਹਿਤ ਇਹ ਪੈਸੇ ਜਾਰੀ ਕੀਤੇ ਆ, ਔਰ ਮੈਂ ਆਸ ਰੱਖਦਾ ਕਿ ਸਾਡੀਆਂ ਪੰਚਾਇਤਾਂ ਜਿਹੜੀਆਂ ਨੇ, ਸਾਡੇ ਸਰਪੰਚ ਜਿਹੜੇ ਆ, ਵਧੀਆ ਢੰਗ ਦੇ ਨਾਲ ਬਿਨਾਂ ਕਿਸੇ ਵਿਤਕਰੇ ਦੇ ਪਿੰਡਾਂ ਦਾ ਜਿਹੜਾ ਵਾ ਉਹ ਸਰਬਪੱਖੀ ਵਿਕਾਸ ਕਰਨਗੇ। ਔਰ ਮੈਂ ਇਹਨਾਂ ਨੂੰ ਕਿਹਾ ਵੀ ਆ ਕਿ ਜਿੰਨਾ ਵਧੀਆ ਤੁਸੀਂ ਪਿੰਡਾਂ ਦਾ ਵਿਕਾਸ ਕਰੋਗੇ, ਜਿੰਨੇ ਵਧੀਆ ਰਿਜ਼ਲਟ ਸਾਨੂੰ ਤੁਸੀਂ ਇਲੈਕਸ਼ਨਾਂ 'ਚ ਦਿਓਗੇ, ਉਹੋ ਜਿਹੀਆਂ ਗ੍ਰਾਂਟਾਂ ਜਿਹੜੀਆਂ ਨੇ, ਕੀ ਕਹਿੰਦੇ, ਜਿੰਨਾ ਗੁੜ ਪਾਓਗੇ ਉਨਾ ਮਿੱਠਾ ਹੋਈ ਜਾਊਗਾ। ਸੋ ਜਿੰਨੀ ਤੁਸੀਂ ਪਿੰਡ ਦੀ ਵਧੀਆ ਡਿਵੈਲਪਮੈਂਟ ਕਰੋਗੇ, ਚੰਗੀ ਤਰ੍ਹਾਂ ਪੈਸੇ ਲਾਓਗੇ, ਉਨੀ ਵੱਧ ਗ੍ਰਾਂਟ ਜਿਹੜੀ ਆ ਉਹ ਤੁਹਾਨੂੰ ਦਿਆਂਗੇ। ਕਿਸੇ ਪਿੰਡ ਨਾਲ ਵੀ ਕੋਈ ਵਿਤਕਰਾ ਨਹੀਂ ਹੋਊਗਾ, ਹਰ ਇੱਕ ਨੂੰ ਗ੍ਰਾਂਟ ਜਾਰੀ ਹੋਊਗੀ। ਇਹ ਕਿਉਂਕਿ ਰੰਗਲਾ ਪੰਜਾਬ ਦੀ ਪਹਿਲੀ ਕਿਸ਼ਤ ਆ, ਕੁਝ ਪੰਚਾਇਤਾਂ ਨੂੰ ਗ੍ਰਾਂਟ ਅੱਜ ਨਹੀਂ ਵੀ ਮਿਲੀ, ਉਹਨਾਂ ਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਗੀ। ਦੂਜੀ ਜਿਹੜੀ ਕਿਸ਼ਤ ਆ ਉਹਦੇ 'ਚ ਰਹਿੰਦੀਆਂ ਪੰਚਾਇਤਾਂ ਨੂੰ, ਕਿਉਂਕਿ ਅੱਜ 22 ਪੰਚਾਇਤਾਂ ਨੂੰ ਗ੍ਰਾਂਟ ਮਿਲੀ ਆ, ਸਾਡੀਆਂ 44 ਪੰਚਾਇਤਾਂ ਨੇ ਪੁਰਾਣੀਆਂ ਧਾਰੀਵਾਲ 'ਚ, 20-25 ਪੰਚਾਇਤਾਂ ਰਹਿ ਵੀ ਗਈਆਂ ਵਾ। ਸੋ ਇਸ ਕਰਕੇ ਸਾਰਿਆਂ ਨੂੰ ਨਹੀਂ ਮਿਲੀ, ਕੁਝ ਪੰਚਾਇਤਾਂ ਰਹਿ ਗਈਆਂ, ਉਹਨਾਂ ਨੂੰ ਅਸੀਂ ਅਗਲਾ ਜਿਹੜਾ ਰੰਗਲਾ ਪੰਜਾਬ ਦਾ ਜਿਹੜਾ ਦੂਸਰਾ ਪੜਾਅ ਆ ਉਹਦੇ 'ਚ ਗ੍ਰਾਂਟ ਜਿਹੜੀ ਆ ਉਹ ਵੀ ਤਕਸੀਮ ਕਰਾਂਗੇ। ਕੋਈ ਇਹੋ ਜਿਹੀ ਪੰਚਾਇਤ ਵਿਧਾਨ ਸਭਾ ਹਲਕਾ ਕਾਦੀਆਂ 'ਚ ਨਹੀਂ ਰਹੇਗੀ ਜਿਹਨੂੰ ਅਸੀਂ ਗ੍ਰਾਂਟ ਨਹੀਂ ਦੇਵਾਂਗੇ। ਵਧੀਆ ਢੰਗ ਨਾਲ ਪਿੰਡਾਂ ਦਾ ਜਿਹੜਾ ਵਿਕਾਸ ਆ, ਉਹ ਕੀਤਾ ਜਾਵੇਗਾ। ਸੋ ਮੈਂ ਬੀਡੀਓ ਸਾਹਿਬ ਦਾ, ਸਾਰੇ ਪ੍ਰਸ਼ਾਸਨ ਦਾ ਔਰ ਸਾਡੇ ਪੰਚ ਸਰਪੰਚ, ਸਾਡੇ ਪਾਰਟੀ ਦੇ ਅਹੁਦੇਦਾਰ, ਸਾਡੇ ਬਲਾਕ ਪ੍ਰਧਾਨ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇੱਥੇ ਸ਼ਿਰਕਤ ਕੀਤੀ ਆ। ਪ੍ਰਬੰਧਾਂ 'ਚ ਥੋੜੀ ਕਮੀ ਰਹਿ ਗਈ, ਉਹਦੇ ਲਈ ਮੈਂ ਮਾਫੀ ਚਾਹੁੰਦਾ ਕਿ ਸੰਗਤ ਕਾਫੀ ਆ ਗਈ, ਕਿਉਂਕਿ 20 22 ਪਿੰਡਾਂ ਦਾ ਹੀ ਪ੍ਰੋਗਰਾਮ ਸੀਗਾ, ਪਰ ਸੰਗਤ ਸਾਰੇ ਪਿੰਡਾਂ 'ਚੋਂ ਆਈ ਆ। ਸੋ ਤੁਹਾਡਾ ਬਹੁਤ ਧੰਨਵਾਦ ਵੀ ਆ ਔਰ ਵਧੀਆ ਢੰਗ ਨਾਲ ਹਲਕੇ ਦਾ ਵਿਕਾਸ ਹੋਏਗਾ, ਕਿਸੇ ਗੱਲ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ। ਵਾਹਿਗੁਰੂ।